ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਦੀਵ ਕਾਲ ਵਾਸਤੇ ਕਹਿ ਦਿੱਤਾ, ਅੱਜ ਤੋਂ ਬਾਅਦ ਕੋਈ ਵੀ ਹੋਰ ਕਿਸੇ ਦੇ ਅੱਗੇ ਨਹੀਂ ਝੁਕੇਗਾ। ਵੇਖੋ, ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਗੁਰਗੱਦੀ ਦਿੱਤੀ ਜਿਉਂਦੇ ਜੀ, ਸ਼ਹਿ ਟਿੱਕਾ ਦਿੱਤੋਸ ਜੀਵੰਦੇ, ਕਿਉਂਕਿ ਸਿਧਾਂਤ ਗੁਰੂ ਨਾਨਕ ਕਾਲ ਦੇ ਵੇਲੇ ਤੋਂ ਚੱਲਿਆ ਆ ਰਿਹਾ ਹੈ। ਕਿਉਂਕਿ ਇਹਨੂੰ ਥੋੜ੍ਹਾ ਜਿਹਾ ਬਰੀਕੀ ਨਾਲ ਸਮਝਿਓ ਜੀ। ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਗੁਰਗੱਦੀ ਬਖਸ਼ੀ, ਸਰੀਰਕ ਤੌਰ ਤੇ ਗੁਰੂ ਨਾਨਕ ਸਾਹਿਬ ਹਾਜ਼ਰ ਨੇ। ਗੁਰੂ ਅੰਗਦ ਸਾਹਿਬ ਜੀ ਨੇ ਗੁਰਗੱਦੀ ਦਿੱਤੀ ਗੁਰੂ ਅਮਰਦਾਸ ਜੀ ਨੂੰ, ਸਰੀਰਕ ਤੌਰ ਤੇ ਹਾਜ਼ਰ ਨੇ। ਗੁਰੂ ਅਮਰਦਾਸ ਮਹਾਰਾਜ ਜੀ ਨੇ ਗੁਰਗੱਦੀ ਦਿੱਤੀ ਗੁਰੂ ਰਾਮਦਾਸ ਜੀ ਨੂੰ, ਸਰੀਰਕ ਤੌਰ ਤੇ ਹਾਜ਼ਰ ਨੇ। ਇਹੀ ਤਾਂ ਲੜੀ ਅੱਗੇ ਤੱਕ ਚੱਲਦੀ ਆਈ। ਜਦੋਂ ਐਦਾਂ ਦਾ ਵੀ ਪੱਖ ਆਇਆ ਨਾ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਵੇਲੇ, ਦਿੱਲੀ ਦੀ ਧਰਤੀ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਬਿਰਾਜੇ ਨੇ ਉਸ ਵੇਲੇ ਉੱਥੇ, ਤੇ ਉੱਥੇ ਇਹ ਪੱਖ ਵੇਖੋ, ਸੰਗਤਾਂ ਨੇ ਉਦੋਂ ਪੁੱਛਿਆ, ਸਤ ਪਾਤਸ਼ਾਹ, ਸਾਰੇ ਹੀ ਗੁਰੂ ਸਾਹਿਬਾਨਾਂ ਨੇ ਆਪਣੇ ਸਰੀਰਕ ਹਯਾਤੀ ਦੇ ਵਿੱਚ ਅਗਲੇ ਗੁਰੂ ਸਾਹਿਬ ਦੇ ਲੜ ਸਾਨੂੰ ਲਾ ਕੇ ਗਏ ਨੇ, ਤੁਸੀਂ ਕਿਹਦੇ ਲੜ ਲਾ ਕੇ ਚੱਲੇ ਜੇ? ਆਪਣੇ ਮੁਖ ਚੋਂ ਕੁਝ ਬਚਨ ਉਚਾਰਨ ਕਰੋ। ਤੇ ਉਸ ਵੇਲੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਮੁਖ ਚੋਂ ਜੋ ਬਚਨ ਉਚਾਰਨ ਹੋਏ, ਬਾਬਾ ਬਸੇ ਗ੍ਰਾਮ ਬਕਾਲੇ, ਬਨ ਗੁਰ ਸੰਗਤ ਸਕਲ ਸਮਾਲੇ। ਬਾਬਾ ਬਚਨ ਨਾ ਜਿਹੜਾ, ਉਹ ਦਾਦੇ ਦੇ ਪ੍ਰਤੀ ਵਰਤਿਆ ਜਾਂਦਾ ਹੈ, ਦਾਦੇ ਨੂੰ ਬਾਬਾ ਕਿਹਾ ਜਾਂਦਾ ਹੈ। ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਜੇਕਰ ਰਿਸ਼ਤੇ ਦੇ ਵਿੱਚ ਵੇਖੋ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਬਾਬਾ ਭਾਵ ਦਾਦਾ ਲੱਗਦੇ ਨੇ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਪਿਤਾ ਜੀ ਗੁਰੂ ਹਰਰਾਏ ਸਾਹਿਬ ਜੀ ਹੈ, ਤੇ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਪਿਤਾ ਬਾਬਾ ਗੁਰਦਿੱਤਾ ਜੀ। ਉਧਰ ਪੱਖ ਵੇਖੋ, ਬਾਬਾ ਗੁਰਦਿੱਤਾ ਜੀ ਤੇ ਗੁਰੂ ਤੇਗ ਬਹਾਦਰ ਸਾਹਿਬ ਜੀ ਸਕੇ ਭਰਾ ਨੇ, ਸਕਾ ਭਰਾ। ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ ਤਾਂ ਹੀ ਇਹ ਬਚਨ ਉਚਾਰਨ ਕੀਤਾ ਸੀ, ਬਾਬਾ ਬਸੇ ਗ੍ਰਾਮ ਬਕਾਲੇ। ਅੱਜ ਤਾਂ ਆਪਾਂ ਬਾਬਾ ਬਕਾਲਾ ਕਹਿ ਦਿੰਦੇ ਆ ਨਾ ਜੀ, ਬਾਬਾ ਬਕਾਲਾ ਸਾਹਿਬ, ਉਹ ਬਕਾਲਾ ਹੀ ਸੀ ਪਹਿਲਾਂ, ਨਾਮ ਬਕਾਲਾ ਹੀ ਸੀ। ਬਾਬਾ ਤਾਂ ਨਾਲ ਕਿਹਾ ਜਾਂਦਾ ਹੈ ਕਿਉਂਕਿ ਪੋਤਰੇ ਨੇ ਦਾਦੇ ਨੂੰ ਗੱਦੀ ਦਿੱਤੀ ਹੈ। ਇਹ ਪੱਖ ਬੜਾ ਗਹਿਰਾ ਸਮਝਣ ਵਾਲਾ ਹੈ ਜੀ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਗੱਦੀ ਦਿੱਤੀ ਦਾਦੇ ਨੇ ਪੋਤੇ ਨੂੰ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਬੇਟੇ ਬਾਬਾ ਗੁਰਦਿੱਤਾ ਜੀ ਤੇ ਬਾਬਾ ਗੁਰਦਿੱਤਾ ਜੀ ਦਾ ਬੇਟਾ ਗੁਰੂ ਹਰਰਾਏ ਸਾਹਿਬ ਜੀ ਹੈ। ਦਾਦੇ ਨੇ ਪੋਤੇ ਨੂੰ ਗੁਰਗੱਦੀ ਦਿੱਤੀ ਤੇ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦਾ ਸਮਾਂ ਆਇਆ, ਇੱਥੇ ਪੋਤਾ ਦਾਦੇ ਨੂੰ ਗੱਦੀ ਦੇ ਰਿਹਾ ਹੈ। ਇੱਥੇ ਉਮਰ ਦਾ ਕੋਈ ਤਕਾਜ਼ਾ ਨਹੀਂ ਕਿ ਕੌਣ ਵੱਡਾ ਤੇ ਇੱਥੇ ਕੌਣ ਛੋਟਾ ਹੈ। ਜਿਹਦੇ ਕੋਲ ਰੱਬ ਦੇ ਨਾਮ ਦੀ ਦਾਤ ਹੈ, ਜੋਤ ਹੈ, ਉਹ ਸਭ ਤੋਂ ਵੱਡਾ ਹੈ। ਆਪਸ ਕੋ ਜੋ ਜਾਣੇ ਨੀਚਾ ਸੋ ਗਣੀਏ ਸਭ ਤੇ ਉੱਚਾ। ਇੱਥੇ ਉਮਰ ਦਾ ਕੋਈ ਤਕਾਜ਼ਾ ਨਹੀਂ ਹੈ।
ਜੇ ਇਹ ਉਮਰ ਦਾ ਤਕਾਜ਼ਾ ਹੁੰਦਾ, ਆਪਣੇ ਵੇਖੋ ਸੰਗਤ ਵਿੱਚ ਸਿਆਣੀਆਂ ਉਮਰਾਂ ਵਾਲੇ 60, 70, 80, 90 ਸਾਲ ਦੇ ਬੈਠੇ ਨੇ। ਜੇ ਉਮਰ ਦਾ ਤਕਾਜ਼ਾ ਹੁੰਦਾ, 70, 80 ਸਾਲ ਵਾਲੇ ਕਹਿਣਗੇ ਅਸੀਂ 5 ਸਾਲ ਵਾਲੇ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਅੱਗੇ ਕਿਉਂ ਸਿਰ ਝੁਕਾਈਏ ਜੀ? ਨਹੀਂ, ਇੱਥੇ ਉਮਰ ਮਾਇਨੇ ਨਹੀਂ ਰੱਖਦੀ, ਮਾਇਨੇ ਇਹ ਰੱਖਦਾ ਹੈ ਜਿਸ ਦੇ ਅੱਗੇ ਅਸੀਂ ਸੀਸ ਝੁਕਾ ਰਹੇ ਹਾਂ, ਉਹਦੇ ਹਿਰਦੇ ਵਿੱਚ ਗੁਰੂ ਨਾਨਕ ਦੇ ਘਰ ਦੀ ਜੋਤ ਟਿਕੀ ਹੋਈ ਹੈ। ਇਸ ਕਰਕੇ ਅਸੀਂ ਉਹਦੇ ਅੱਗੇ ਸੀਸ ਝੁਕਾ ਰਹੇ ਹਾਂ। ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੂੰ 5 ਸਾਲ ਦੀ ਉਮਰ 'ਚ ਗੱਦੀ ਮਿਲੀ ਹੈ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਇਦਾਂ ਹੀ ਸਦੀਵ ਕਾਲ, ਜਦੋਂ ਸਰੀਰਕ ਹਯਾਤੀ ਹੈ ਨਾ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਨੇ, ਉਦੋਂ ਕੁਝ ਕੁ ਸਿੱਖਾਂ ਦੀ ਜ਼ਿੰਮੇਵਾਰੀ ਲਾਈ ਹੈ, ਜਾਓ ਤੁਸੀਂ ਬਕਾਲੇ ਦੀ ਧਰਤੀ ਤੇ ਤੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੂੰ ਗੁਰਗੱਦੀ ਦੀ ਜ਼ਿੰਮੇਵਾਰੀ ਦਿਓ। ਇਹ ਸਾਰਾ ਕੁਝ ਬਚਨ ਜਿਉਂਦੇ ਜੀ ਹੋਇਆ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੱਕ ਇਦਾਂ ਇਹ ਪ੍ਰਸੰਗ ਚੱਲਦਾ ਰਿਹਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਆਪਣਾ ਅੰਤਮ ਸਮਾਂ ਸੀ, ਜਦੋਂ ਵਜ਼ੀਰ ਖਾਨ ਦੇ ਭੇਜੇ ਹੋਏ ਦੋ ਜਸੂਸੀਏ ਸੂਹੀਏ ਉਹ ਮਗਰ ਮਗਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਪੈੜ ਦੱਬਦੇ ਤੁਰੇ ਆਉਂਦੇ ਨੇ, ਉਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਪ ਉਸ ਵੇਲੇ ਹਾਜ਼ਰ ਨੇ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਦਾ ਇੱਕ ਪੱਖ ਜ਼ਰੂਰ ਧਿਆਨ ਵਿੱਚ ਰੱਖਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਕਾਲ ਦੇ ਵਿੱਚ ਜਦੋਂ ਉਹਨਾਂ ਨੇ ਖਾਲਸਾ ਸਜਾਇਆ ਏ, ਖਾਲਸਾ ਪੰਥ ਸਾਜਿਆ ਗਿਆ, ਸਭ ਤੋਂ ਪਹਿਲਾਂ ਜਿਸ ਸਿੱਖ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ, ਉਸ ਸਿੱਖ ਦਾ ਨਾਮ ਭਾਈ ਦਇਆ ਸਿੰਘ ਹੈ। ਤੇ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ ਕਾਲ ਦੇ ਵਿੱਚ, ਉਹਨਾਂ ਦੇ ਜੀਵਨ ਦੇ ਵਿੱਚ ਸਭ ਤੋਂ ਅਖੀਰ ਤੇ ਜਿਸ ਕਿਸੇ ਨੇ ਅੰਮ੍ਰਿਤ ਦੀ ਦਾਤ ਲਈ ਹੈ, ਉਹ ਹੈਗੇ ਬਾਬਾ ਬੰਦਾ ਸਿੰਘ ਬਹਾਦਰ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਜੀਵਨ। ਸੋ ਇਹ ਪੱਖ ਜ਼ਰੂਰ ਧਿਆਨ ਵਿੱਚ ਰੱਖਿਓ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੰਦੇੜ ਦੀ ਧਰਤੀ, ਸਾਰੀਆਂ ਸੰਗਤਾਂ ਉੱਥੇ ਹਾਜ਼ਰ ਨੇ। ਜਸੂਸੀਆਂ ਨੇ ਮੌਕਾ ਸਾਂਭਦੇ ਹੋਏ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਵੱਖੀ ਦੇ ਵਿੱਚ ਛੁਰਾ ਮਾਰ ਦਿੱਤਾ। ਜ਼ਖਮ ਤਾਂ ਸੀ ਦਿੱਤਾ ਗਿਆ, ਪਰ ਵਕਤ ਇਦਾਂ ਦਾ ਵੀ ਆਇਆ ਫਿਰ ਜਦੋਂ ਇਹ ਕਮਾਨ ਚਾੜ੍ਹੀ ਗਈ, ਚਿੱਲਾ ਚਾੜ੍ਹਿਆ ਗਿਆ ਤੇ ਉਹ ਖਿੱਚ ਪੈਂਦੀ ਹੈ ਜੀ ਪੇਟ ਨੂੰ, ਸਰੀਰ ਨੂੰ ਖਿੱਚ ਪੈਂਦੀ ਇੱਕ। ਤੇ ਜਦੋਂ ਚਿੱਲਾ ਚਾੜ੍ਹਿਆ ਤੇ ਜ਼ਖਮ ਖੁੱਲ੍ਹ ਗਿਆ, ਪਰ ਉਹ ਖੂਨ ਕਾਫੀ ਵਹਿ ਗਿਆ, ਸੰਭਾਲਿਆ ਨਹੀਂ ਗਿਆ। ਸੰਗਤ ਨੇ ਕਿਹਾ, ਪਾਤਸ਼ਾਹ, ਹੁਣ ਆਉਣ ਵਾਲਾ ਸਮਾਂ ਤੁਸੀਂ ਅਖੀਰ ਤੇ ਹੈ, ਪਰ ਹੁਣ ਕਿਹਦੇ ਲੜ ਲਾ ਕੇ ਜਾਓਗੇ? ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਸ ਵੇਲੇ ਸਥਾਨ ਤਿਆਰ ਕਰਵਾਇਆ, ਗੁਰਗੱਦੀ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸੁਸ਼ੋਭਿਤ ਕੀਤਾ। ਉਹੀ ਸਰੂਪ ਜਿਹੜਾ ਬਾਬਾ ਦੀਪ ਸਿੰਘ ਜੀ ਤੇ ਭਾਈ ਮਣੀ ਸਿੰਘ ਦੀ ਨਿਗਰਾਨੀ ਦੇ ਵਿੱਚ ਤਿਆਰ ਹੋਇਆ ਸੀ, ਉਹੀ ਸਰੂਪ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਲੈ ਕੇ ਗਏ ਨੰਦੇੜ ਦੀ ਧਰਤੀ ਤੇ। ਉਸੇ ਹੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਸਦੀਵੀ ਤੌਰ ਤੇ ਸਦਾ ਵਾਸਤੇ ਜਿਹੜਾ ਉਹ ਗੁਰਗੱਦੀ ਦੇ ਉੱਤੇ ਸੁਭਾਏਮਾਨ ਕਰਕੇ ਆਪ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਚਾਰੇ ਪਾਸੇ ਮੱਥਾ ਟੇਕ ਦਿੱਤਾ। ਵੇਖੋ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮੱਥਾ ਟੇਕਿਆ ਇੱਕ ਔਰੰਗਜ਼ੇਬ ਹੈ, ਜ਼ੋਰ ਲਾਉਂਦਾ ਰਹਿ ਗਿਆ, ਸਿਪਾਹੀਆਂ ਨੂੰ ਮਗਰ ਲਾਇਆ, ਮਗਰ ਲਾਏ ਪੂਰੀ ਫੌਜ ਉਹਨੇ, ਗੁਰੂ ਗੋਬਿੰਦ ਸਿੰਘ ਜੀ ਨੂੰ ਫੜ ਕੇ ਝੁਕਾ ਲਵਾਂ। ਵੱਡੇ ਵੱਡੇ ਰਾਜਿਆਂ ਦਾ ਜ਼ੋਰ ਲੱਗਾ ਰਿਹਾ, ਗੁਰੂ ਗੋਬਿੰਦ ਸਿੰਘ ਜੀ ਨੂੰ ਫੜੋ ਤੇ ਮੇਰੇ ਸਾਹਮਣੇ ਝੁਕ ਜਾਵੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਝੁਕਾਉਣ ਵਾਲਾ ਨਾ ਤਾਂ ਔਰੰਗਜ਼ੇਬ ਕਾਮਯਾਬ ਹੋਇਆ, ਨਾ ਵਜ਼ੀਰ ਖਾਨ ਕਾਮਯਾਬ ਹੋਇਆ, ਪਰ ਜੇਕਰ ਕੋਈ ਕਾਮਯਾਬ ਹੋਇਆ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਜੇਕਰ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸੀਸ ਝੁਕਿਆ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸੀਸ ਝੁਕਾ ਕੇ ਇੱਕ ਗੱਲ ਕਹਿ ਦਿੱਤੀ ਸੀ, ਜੇ ਮੇਰਾ ਸੀਸ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੱਗੇ ਝੁਕਿਆ, ਸਿੱਖੋ, ਆਪ ਦਾ ਸੀਸ ਕਿਤੇ ਥਾਂ ਪੁਰ ਥਾਂ ਨਾ ਝੁਕਾਉਂਦੇ ਫਿਰਿਓ, ਆਪ ਦਾ ਸੀਸ ਵੀ ਜੇ ਝੁਕਾਉਣਾ ਤੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਹੀ ਝੁਕਾਇਓ। ਸਦੀਵ ਕਾਲ ਵਾਸਤੇ ਜੁਗੋ ਜੁਗ ਅਟਲ। ਤੇ ਐਸਾ ਗੁਰੂ ਸਾਡੇ ਸਾਹਮਣੇ ਆ ਗਿਆ ਜਿਹੜਾ ਕਦੇ ਖਤਮ ਹੋਏਗਾ ਹੀ ਨਹੀਂ।